ਮੱਸੇ ਰੰਗੜ ਨੇ ਉਹ ਗੀਤ ਸੁਣਨੇ ਸ਼ੁਰੂ ਕਰ ਦਿੱਤੇ ਜਿਹਦੇ ਤੋਂ ਸਾਨੂੰ ਗੁਰੂ ਸਾਹਿਬ ਨੇ ਡੱਕਿਆ ਸੀ। ਪਰ ਅੱਜ ਵੀ ਅਸੀਂ ਬਹੁਤ ਸਾਰੇ ਮੱਸੇ ਦੇ ਭੈਣ ਭਰਾ ਬਣੇ ਹੋਏ ਹਾਂ। ਅਸੀਂ ਆਪਣੇ ਬੱਚਿਆਂ ਦੀਆਂ ਸ਼ਾਦੀਆਂ ਤੇ ਕਦੀ ਕੋਈ ਕੌਮ ਦਾ ਢਾਡੀ, ਕਵੀਸ਼ਰ, ਪ੍ਰਚਾਰਕ, ਕਥਾਵਾਚਕ, ਕੀਰਤਨੀਆ ਨਹੀਂ ਸੱਦਦੇ, ਜਿਹੜਾ ਹਾਲਾਂਕਿ 30-35 ਹਜ਼ਾਰ ਤੱਕ ਆਣ ਕੇ ਵੱਧ ਤੋਂ ਵੱਧ ਕੋਈ 50,000 ਲੈ ਲੂਗਾ, ਉਹ ਧਰਮ ਦੀ ਗੱਲ ਕਰੂਗਾ। ਲੇਕਿਨ ਅਸੀਂ 2-2, 2.5-2.5, 5-5, 7-7 ਲੱਖ ਰੁਪਈਆ ਦੇ ਕੇ ਉਹ ਗਾਉਣ ਵਾਲੀਆਂ ਤੇ ਉਹ ਗਾਉਣ ਵਾਲੇ ਸੱਦਦੇ ਆਂ ਜਿਹੜੇ ਗੰਦੇ ਗੀਤ ਗਾ ਕੇ ਜਾਂਦੇ ਨੇ। ਇਹੋ ਜਿਹੇ ਲੋਕਾਂ ਦੀ ਬਾਬਤ ਕੌਮ ਦੇ ਮਹਾਨ ਵਿਦਵਾਨ ਗਿਆਨੀ ਗਿਆਨ ਸਿੰਘ ਜੀ ਹੋਣਾਂ ਨੇ ਬਹੁਤ ਵਧੀਆ ਚਾਰ ਕੁ ਲਾਈਨਾਂ ਲਿਖੀਆਂ ਨੇ, ਉਹ ਬੜੀਆਂ ਇੱਥੇ ਕਾਬਲੇ ਗੌਰ ਤੇ ਢੁਕਦੀਆਂ ਨੇ। ਉਹ ਕਹਿੰਦੇ, ਸ਼ੁਭ ਕਾਜ ਕੋ ਛੋੜ ਅਕਾਜ ਕਰੇ, ਕਿਛ ਲਾਜ ਨ ਆਵਤ ਹੈ ਇਨਕੋ। ਇੱਕ ਰਾਂਡ ਬੁਲਾਏ ਨਚਾਵਤ ਹੈ, ਘਰ ਕਾ ਧਨ ਮਾਲ ਲੁਟਾਵਨ ਕੋ। ਮਰਦੰਗ ਕਹੇ ਧ੍ਰਿਗ ਹੈ, ਧ੍ਰਿਗ ਹੈ, ਧ੍ਰਿਗ ਹੈ, ਸੁਰ ਤਾਲ ਕਹੇ ਕਿਨਕੋ, ਕਿਨਕੋ, ਕਿਨਕੋ। ਉਹ ਕਹਿੰਦਾ ਬਾਹਾਂ ਉਲਾਰ ਕੇ ਰਾਂਡ ਕਹੇ ਇਨਕੋ, ਇਨਕੋ, ਇਨਕੋ। ਕਹਿੰਦਾ ਚੰਗਾ ਕੰਮ ਛੱਡ ਕੇ ਤੇ ਭੈੜੇ ਕੰਮ ਸ਼ੁਰੂ ਕਰ ਲਏ। ਫਿਰ ਕਹਿੰਦਾ ਅਸੀਂ ਲੱਖਾਂ ਰੁਪਈਆ ਦੇ ਕੇ ਗਾਉਣ ਵਾਲੀ ਸੱਦੀ, ਉਹਨੇ ਗੰਦੇ ਗੀਤ ਗਾਏ ਤੇ ਸਾਡੇ ਬਜ਼ੁਰਗਾਂ ਨੇ, ਸਾਡੇ ਭਰਾਵਾਂ ਨੇ ਫਿਰ 5-500 ਰੁਪਈਏ ਦੇ ਨੋਟ ਉੱਪਰ ਦੀ ਸੁੱਟੇ। ਕਹਿੰਦਾ ਧਨ ਮਾਲ ਜਿਹੜਾ ਸੀ ਉਹ ਖਰਾਬ ਕੀਤਾ। ਕਹਿੰਦਾ ਉਸ ਗਾਉਣ ਵਾਲੀ ਦੇ ਨਾਲ ਵੱਜਣ ਵਾਲੇ ਸਾਜ਼, ਇੱਕ ਪਾਸੇ ਦੇ ਸਾਜ਼ ਕਹਿੰਦੇ ਧ੍ਰਿਗ ਹੈ ਤੇ ਕਹਿੰਦਾ ਦੂਸਰੇ ਪਾਸੇ ਦੇ ਸਾਜ਼ ਕਹਿੰਦੇ ਧ੍ਰਿਗ ਹੈ ਕਿੰਨਾਂ ਦੇ? ਕਹਿੰਦੇ ਉਹ ਫਿਰ 8ਵੀਂ ਜਾਂ 10ਵੀਂ 12ਵੀਂ ਫੇਲ ਕੁੜੀ, ਉਹ ਜਿਹੜੇ ਅੱਗੇ ਬੈਠੇ ਹੁੰਦੇ ਨਾ ਪੱਗਾਂ ਪੋਚਵੀਆਂ ਬੰਨ੍ਹ ਕੇ, ਕਈ ਗਾਤਰੇ ਪਾ ਕੇ ਬੈਠੇ ਹੁੰਦੇ ਆ, ਕਈਆਂ ਨੇ ਢਾਕ ਤੇ 32-32, 52-52 ਬੋਰ ਦੇ ਰਿਵਾਲਵਰ ਪਾਏ ਹੁੰਦੇ ਆ। ਉਹ ਫਿਰ ਉਹਨਾਂ ਵੱਲ ਇਸ਼ਾਰਾ ਕਰਕੇ ਕਹਿੰਦੀ ਕਿ ਧ੍ਰਿਗ ਇਹਨਾਂ ਦੇ, ਜਿਹੜੇ ਆ ਅਗਾੜੀ ਬੈਠੇ ਮੈਨੂੰ ਸੁਣਦੇ ਆ ਤੇ ਮੇਰੇ ਉੱਤੋਂ ਦੀ ਪੈਸੇ ਸੁੱਟ। ਸਾਨੂੰ ਰਾਗ ਇਹ ਨਹੀਂ ਸੀ ਸੁਣਨ ਵਾਸਤੇ ਕਿਹਾ ਗੁਰੂ ਸਾਹਿਬਾਨਾਂ ਨੇ। ਜਮਲਾ ਜੱਟ ਤੂੰਬੀ ਦਾ ਬਾਦਸ਼ਾਹ ਹੋਇਆ, ਕਹਿੰਦਾ ਰਾਗ ਕਿਹੜਾ ਸੁਣਨਾ ਚਾਹੀਦਾ? ਕਹਿੰਦਾ ਜਿਹੜਾ ਨੇਕੀਆਂ ਕਰੇ ਬਹਿਸ਼ਤ ਵੜਦਾ ਓਏ, ਉਹਨੂੰ ਰਾਹ ਦੇ ਵਿੱਚੋਂ ਕੋਈ ਮੋੜਦਾ ਨਹੀਂ। ਉਹਦੇ ਲਈ ਨੇ ਸਦਾ ਬਹਿਸ਼ਤ ਖੁੱਲ੍ਹੇ, ਜਿਹੜਾ ਕਿਸੇ ਦੇ ਦਿਲ ਨੂੰ ਤੋੜਦਾ ਨਹੀਂ। ਜਿਹਨੂੰ ਆਬੇ ਹਯਾਤ ਦੀ ਸਾਰ ਹੋਵੇ, ਅੰਮ੍ਰਿਤ ਮਿੱਟੀ ਦੇ ਵਿੱਚ ਉਹ ਰੋੜ੍ਹਦਾ ਨਹੀਂ। ਉਹ ਜੱਟਾ ਰਾਗ ਨਹੀਂ, ਉਹ ਬਕਵਾਸ ਸਮਝੋ ਜਿਹੜਾ ਟੁੱਟਿਆਂ ਦਿਲਾਂ ਨੂੰ ਜੋੜਦਾ ਨਹੀਂ। ਕਹਿੰਦਾ ਉਹ ਰਾਗ ਹੀ ਕੀ ਹੋਇਆ ਜਿਹੜਾ ਟੁੱਟੇ ਹੋਏ ਦਿਲ ਨੂੰ ਗੁਰੂ ਦੇ ਨਾਲ ਜੋੜ ਨਾ ਦਵੇ। ਲੇਕਿਨ ਗੱਲਾਂ ਕੁਝ ਸਖਤ ਆ, ਪਰ ਮੈਂ ਜ਼ਰੂਰ ਕਵਾਂਗਾ, ਕਿਉਂਕਿ ਮੈਂ ਕਿਸੇ ਦਾ ਮੁਲਾਜ਼ਮ ਨਹੀਂ, ਮੈਂ ਕਿਸੇ ਦਾ ਨੌਕਰ ਨਹੀਂ। ਗੁਰੂ ਨਾਨਕ ਪਾਤਸ਼ਾਹ ਦੇ ਘਰ ਦਾ ਨੌਕਰ ਜ਼ਰੂਰ ਆ। ਸੱਚੀ ਗੱਲ ਤੁਹਾਡੇ ਨਾਲ ਜ਼ਰੂਰ ਕਰਦਾ ਜਾਵਾਂਗਾ। ਗੱਲਾਂ ਕੁਝ ਕੌੜੀਆਂ ਲੇਕਿਨ ਹੈਨ ਚੰਗੀਆਂ। ਕਰੇਲਾ ਕੌੜਾ ਹੁੰਦਾ ਲੇਕਿਨ ਸ਼ੂਗਰ ਤੇ ਬੜਾ ਕੰਟਰੋਲ ਕਰਦਾ।